ਇੱਥੇ ਗੁਰਮੀਤ ਸਿੰਘ ਖੁੱਡੀਆਂ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵਾਰਤਾਲਾਪ ਕਰਾਂਗੇ। ਖੁੱਡੀਆਂ ਸਾਹਿਬ, ਕਿਹੜੇ ਕਿਹੜੇ ਮੁੱਦੇ ਅੱਜ ਦੇ ਰਹਿਣ ਵਾਲੇ ਨੇ ਜਿਨ੍ਹਾਂ ਦਾ
ਮੁੱਦਿਆਂ ਦੀ ਅੱਜ ਗੱਲ ਨਹੀਂ, ਅੱਜ ਵੋਟ ਪਾਉਣ ਦੀ ਗੱਲ। ਹਰ ਇੱਕ ਜਿਹੜਾ ਲੋਕਤੰਤਰ ਆ ਸਾਡਾ, ਸਾਰੀ ਦੁਨੀਆ 'ਚੋਂ ਖੂਬਸੂਰਤ ਹੈ। ਲੋਕਤੰਤਰ ਖੂਬਸੂਰਤ ਹੈ। ਇਸ ਨੂੰ ਆਪਣੇ ਦੇਸ਼ ਦੇ ਲੋਕਾਂ ਨੇ ਦੇਸ਼ ਦੀ ਜਿਹੜੀ ਸਰਕਾਰ ਚਲਾਉਣ ਵਾਸਤੇ ਬਣਾਉਣਾ ਹੁੰਦਾ। ਉਹ ਲੋਕ ਅੱਜ ਆਜ਼ਾਦਾਨਾ ਆਪਦਾ ਅਧਿਕਾਰ ਵਰਤ ਕੇ ਆਪਣੇ ਫਰਜ਼ਾਂ ਦਾ ਨਿਭਾਉਣ ਔਰ ਵਧੀਆ ਸਰਕਾਰ ਜਿਹੜੀ।
ਬਠਿੰਡਾ ਦੇ ਮੁੱਦੇ ਕੀ ਸੌਰਟ ਆਊਟ ਕੀਤੇ ਜਾਣਗੇ?
ਮੈਂ ਜਦੋਂ ਇਸ ਗੱਲ ਦੀ ਮੈਂ ਤੁਹਾਨੂੰ ਇੱਕ ਵਾਰੀ ਮੁਕਾਤਾ, ਮੈਂ 2 ਮਹੀਨੇ ਮੁੱਦਿਆਂ ਦੀ ਗੱਲ ਕਰਦਾ ਰਿਹਾ, ਅੱਜ ਵੋਟਾਂ ਦੀ ਗੱਲ ਆ।
ਕਿਉਂਕਿ ਬਠਿੰਡਾ
ਸਾਰਿਆਂ ਨੂੰ ਮੈਂ ਬੇਨਤੀ ਵੋਟ ਦੀ ਕਰਾਂ।
ਅੱਜ ਗਰਮੀ ਬਹੁਤ ਹੈ, ਗਰਮੀ ਨੂੰ ਦੇਖਦੇ ਹੋਏ ਲੋਕਾਂ ਨੂੰ ਅਪੀਲ ਕਰੋਗੇ ਕਿ ਘਰਾਂ ਤੋਂ ਬਾਹਰ ਨਿਕਲੋ?
ਹਾਂ, ਇਹ ਮੇਰੀ ਅਪੀਲ ਹੈ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਿਹੜੇ ਹਲਕੇ ਦਿਆਂ ਨੂੰ ਵੱਧ ਤੋਂ ਵੱਧ VOTING ਕਰਨੀ ਚਾਹੀਦੀ ਹੈ। ਜੋ ਸਾਨੂੰ ਸੰਵਿਧਾਨ ਨੇ ਇੱਕ ਜੋ ਵੀ ਗਰੀਬ ਅਮੀਰ ਆ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ। ਅਸੀਂ ਇਸ ਨਾਲ ਦੇਸ਼ ਦੀਆਂ ਸਰਕਾਰਾਂ ਬਣਾਉਣੇ ਆ। ਸਾਡੀ ਮਰਜ਼ੀ ਦੀ ਸਰਕਾਰ ਚੁਣੀ ਜਾਂਦੀ ਹੈ। ਜੇ ਸਾਡੀ ਮਰਜ਼ੀ ਦੀ ਸਰਕਾਰ ਚੁਣੀ ਜਾਂਦੀ ਹੈ, ਫਿਰ ਅਸੀਂ ਕਿਉਂ ਨਹੀਂ ਆਪਣਾ ਆਜ਼ਾਦ ਰੂਪ ਵਿੱਚ ਹੋ ਕੇ ਹਿੱਸਾ ਪਾਈਏ।
ਬਤੌਰ ਉਮੀਦਵਾਰ ਦੂਸਰੀ ਦੂਸਰੀ ਵਾਰ ਵੋਟ ਪੋਲਿੰਗ ਕਰਨ ਆ ਰਹੇ ਹੋ।
ਮੈਂ ਉਮੀਦਵਾਰ ਹੋਣਾ ਵੱਖਰੀ ਗੱਲ ਆ, ਵੋਟਰ ਹੋਣਾ। ਮੈਂ ਵੋਟਰ ਦੇ ਤੌਰ ਤੇ ਬਹੁਤ ਲੰਮੇ ਸਮੇਂ ਤੋਂ ਵੋਟ ਪਾਉਣਾ। ਮੈਨੂੰ ਪਤਾ ਹੈ ਇਸ ਵੋਟ ਰਾਹੀਂ ਸਾਰੀਆਂ ਸਰਕਾਰਾਂ, ਸਾਰੀ ਸਾਡੀ ਦੇਸ਼ ਦੀ ਰਾਜਨੀਤੀ ਜਿਹੜੀ ਚੱਲਦੀ ਹੈ। ਤੋ ਫਰਜ਼ ਹੈ ਸਾਨੂੰ, ਸੰਵਿਧਾਨਕ ਅਧਿਕਾਰ ਹੈ ਜਿਹੜਾ ਸਾਰਿਆਂ ਨੂੰ, ਹਰ ਇੱਕ ਨੂੰ ਮਿਲਿਆ, ਗਰੀਬ ਅਮੀਰ ਹੈ, ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਅਫਸਰ ਹੈ, ਕੋਈ ਮੁਲਾਜ਼ਮ ਹੈ, ਉਹ ਸਾਰਿਆਂ ਨੂੰ, ਕੋਈ ਖੇਤੀ ਕਰਦਾ, ਕੋਈ ਮਜ਼ਦੂਰੀ ਕਰਦਾ ਤੇ ਕੋਈ ਵਪਾਰੀ ਹੈ, ਅਸੀਂ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੈ ਇਹਦੇ ਰਾਹੀਂ। ਕਿਉਂਕਿ ਜਿਹੜਾ ਸਾਨੂੰ ਸੰਵਿਧਾਨ ਜਦੋਂ ਬਹੁਤ ਔਖਾ ਪ੍ਰਾਪਤ ਹੋਇਆ ਬਹੁਤ ਸ਼ਹੀਦੀਆਂ ਤੋਂ ਬਾਅਦ, ਫਿਰ ਕਿਉਂ ਨਾ ਅਸੀਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਆਪਦੀ ਵੋਟ ਦਾ ਅਧਿਕਾਰ ਕਰੀਏ।
ਪੋਸਟਰ ਲੱਗੇ ਰਾਤ ਕੀ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਦੇ ਉੱਤੇ ਵੋਟ ਹੈ ਜਿਹੜੀ ਉਹ ਵੋਟ ਪੋਲ ਕੀਤੀ ਜਾਵੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਤੇ ਬਹੁਤ ਚਿਰ ਵੋਟਾਂ ਹੁੰਦੀਆਂ ਰਹੀਆਂ। ਹੁਣ ਜ਼ਮਾਨਾ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਨਾਂ ਤੇ ਹੁੰਦੀ ਹੈ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਕਿਉਂ, ਉਹਨਾਂ ਦੀ ਕਿਉਂ ਕਰਨਗੇ? ਐ ਤਾਂ ਮੇਰੇ ਪਿਤਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਜਿਨ੍ਹਾਂ ਦਾ ਅੱਜ ਤੱਕ ਇਮਾਨਦਾਰੀ ਦੀ ਲੋਕਾਂ ਚਰਚਾ ਕਰਦੇ ਆ, ਗੱਲਾਂ ਕਰਦੇ ਆ, ਕੋਈ ਇਲਜ਼ਾਮ ਨਹੀਂ। ਮੈਂ ਕਹਿੰਦਾ ਉਹਨਾਂ ਦੇ ਨਾਂ ਤੇ ਵੋਟ ਪਾਉਣੀ ਚਾਹੀਦੀ ਹੈ।
ਅੱਛਾ ਖੁੱਡੀਆਂ ਸਾਹਿਬ, ਮਸ਼ੀਨਾਂ ਜਿਹੜੀਆਂ ਉਹ ਉਹਨਾਂ 'ਚ ਕਾਫੀ ਦਿੱਕਤ ਆ ਰਹੀ ਆ। ਵੋਟ ਪੋਲ ਸਟਾਰਟ ਹੋਈ ਹੈ ਤੇ ਮਸ਼ੀਨਾਂ 'ਚ ਦਿੱਕਤ ਆਉਣੀ ਸ਼ੁਰੂ ਹੋ ਗਈ ਹੈ।
ਚਲੋ, ਕਿਉਂਕਿ ਉਹ ਟੈਕਨੀਕਲ ਆ, ਉਸ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ। ਉਹ ਕਹਿੰਦੇ ਚੱਲ ਜਾਂਦੀ ਹੈ 5, 7, 10 ਮਿੰਟਾਂ ਵਿੱਚ ਚੱਲ ਜੇਗੀ।
ਤਾਂ ਇੱਥੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਆ ਉਹ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ ਤੇ ਇਸ ਦੇ ਨਾਲ ਹੀ ਹੁਣ ਇਹ ਦੇਖਣਾ ਅਹਿਮ ਹੈ ਕਿ ਲੋਕਾਂ ਦੀ ਤੁਸੀਂ ਲਾਈਨ ਦੇਖ ਸਕਦੇ ਹੋ, ਇੱਕ ਲੰਬੀ ਲੱਗੀ ਹੋਈ ਹੈ ਵੋਟ ਪੋਲ ਕਰਦੇ ਪਏ, ਪਰ ਠੀਕ ਉਸ ਤੋਂ ਪਹਿਲਾਂ ਜਿਹੜੀ ਇੱਕ ਪੋਲਿੰਗ ਮਸ਼ੀਨ ਹੈ ਜਿਹੜੀ ਉਹ ਵੀ ਉਸ ਤੇ ਦਿੱਕਤ ਆਈ ਹੈ, ਖਰਾਬ ਹੋਈ ਹੈ ਤੇ ਹਾਲਾਂਕਿ ਟੈਕਨੀਕਲੀ ਇਸ਼ੂ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਉਹ ਵੀ ਜਲਦ ਜਿਹੜਾ ਸੌਰਟ ਆਊਟ ਕੀਤਾ ਜਾਵੇਗਾ। ਲੇਕਿਨ ਇੱਥੇ ਹੁਣ ਇਹ ਦੇਖਣਾ ਅਹਿਮ ਹੈ ਕਿ ਕਿਹੜੇ ਮੁੱਦਿਆਂ ਨੂੰ ਦੇਖ ਕੇ ਅੱਜ ਬਠਿੰਡਾ ਵਾਸੀ ਨੇ ਜਿਹੜੇ ਉਹ ਵੋਟ ਪੋਲ ਕਰਦੇ ਨੇ ਤੇ ਇਸ ਤੋਂ ਬਾਅਦ ਦੇ ਵਿੱਚ ਕੀ ਕੀ ਮੁੱਦੇ ਜਿਹੜੇ ਆ ਉਹ ਰਹਿੰਦੇ ਨੇ, ਕਿਉਂਕਿ ਇਸ ਵਕਤ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਆ ਉਹ ਵੋਟ ਪੋਲ ਕਰਨ ਦੇ ਲਈ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਤੇ ਇੱਥੇ VOTING ਸ਼ੁਰੂ ਹੋਣ ਤੋਂ ਪਹਿਲਾਂ ਹੀ ਮਸ਼ੀਨਾਂ ਦੀ ਜਿਹੜੀ ਖਰਾਬ, ਜਿਹੜੀ ਟੈਕਨੀਕਲੀ ਜਿਹੜੇ ਇਸ਼ੂਜ਼ ਆਉਣੇ ਜਿਹੜੇ ਉਹ ਜ਼ਰੂਰ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ।